ਤੀਆਂ ਉੱਥੇ ਲੱਗਦੀਆਂ ਨੇ ਜਿੱਥੇ ਹੁੰਦੀਆਂ ਨੇ ਧੀਆਂ।
ਜਿਹੜੇ ਅੱਜ ਦੇ ਮਾਂ-ਬਾਪ ਨੇ, ਅੱਜ ਦੇ ਪੇਰੈਂਟਸ ਨੇ, ਉਹ ਬ- ਬੇਟੀ ਪੈਦਾ ਵੀ ਕਰਦੇ ਆ, ਫਿਰ ਉਹਦਾ ਪਾਲਣ ਪੋਸ਼ਣ ਦਸ ਮੁੰਡਿਆਂ ਤੋਂ ਵੱਧ ਕਰਦੇ ਆ, ਫਿਰ ਉਹਨੂੰ ਖੰਭ ਦਿੰਦੇ ਆ ਵੀ ਚੱਲ ਪੁੱਤ ਉੱਡ, ਜੋ ਤੇਰੇ ਤੋਂ ਬਣਿਆ ਜਾਂਦਾ ਹੈ ਬਣ।
ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ, ਜਾਂ ਡੀਜੇ ਲੱਗਦਾ, ਬੱਚੇ ਨੱਚੀ ਜਾਂਦੇ ਆ, ਉਹਨਾਂ ਨੂੰ ਤੀਆਂ ਦਾ ਮੀਨਿੰਗ ਹੀ ਨਹੀਂ ਪਤਾ।
ਤੇ ਬਹੁਤ ਚੰਗਾ ਲੱਗਦਾ ਜਦੋਂ ਇਦਾਂ ਇੱਕ ਜਿਹੜਾ ਪ੍ਰੋਗਰਾਮ ਹੈ, ਜਿਹੜਾ ਕਲਚਰ ਨੂੰ ਸਾਂਭਣ ਵਾਲਾ ਹੈ, ਤੇ ਉੱਥੇ ਸਾਨੂੰ ਵੀ ਬੁਲਾਇਆ ਜਾਂਦਾ ਤੇ ਅਸੀਂ ਵੀ ਉਹਦੇ ਨਾਲ ਜੁੜਦੇ ਹਾਂ ਤੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਅਸੀਂ ਜਿਉਂਦਾ ਰੱਖ ਸਕਦੇ ਹਾਂ, ਸੋ ਚੰਗਾ ਲੱਗਦਾ।
ਮੈਂ ਬਹੁਤ ਹੀ ਸਾਰੀਆਂ ਬੀਬੀਆਂ ਨੂੰ ਵਧਾਈ ਦਿੰਦੀ ਹਾਂ ਵੀ ਜਿਹੜੇ ਇੱਕ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ।
ਤੀਆਂ ਦਾ ਇਹ ਤਿਉਹਾਰ Punjab ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਔਰਤਾਂ ਦਾ ਇਹ ਤਿਉਹਾਰ ਹੁੰਦਾ ਹੈ ਜਿੱਥੇ ਪੀਂਘਾਂ ਝੂਟੀਆਂ ਜਾਂਦੀਆਂ ਨੇ, ਮਹਿੰਦੀਆਂ ਲਵਾਈਆਂ ਜਾਂਦੀਆਂ, ਗੀਤ ਗਾਏ ਜਾਂਦੇ ਨੇ। ਅਜਿਹੇ ਮਾਹੌਲ ਅੱਜ Mohali ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ, ਜਿੱਥੇ ਕਿ ਇਸਤਰੀ ਵਿੰਗ ਅਕਾਲੀ ਦਲ ਅਤੇ SohanaFoundation ਦੇ ਸਾਂਝੇ ਉਪਰਾਲੇ ਦੇ ਨਾਲ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇੱਥੇ ਕੁੜੀਆਂ ਪੀਂਘਾਂ ਝੂਟਦੀਆਂ ਨਜ਼ਰ ਆ ਰਹੀਆਂ ਨੇ, ਇੱਥੇ ਗਾਉਂਦੀਆਂ ਨੱਚਦੀਆਂ ਨਜ਼ਰ ਆ ਰਹੀਆਂ ਨੇ। ਤਸਵੀਰਾਂ ਨੇ ਇਸ ਸਮੇਂ Mohali ਦੀਆਂ, Mohali ਦੇ ਅਠੱਤਰ ਸੈਕਟਰ ਦੀਆਂ, ਜਿੱਥੇ ਕਿ ਅੱਜ ਇਹ ਤੀਆਂ ਦਾ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ। ਇੱਕ ਪਾਸੇ ਜਿੱਥੇ ਪੀਂਘਾਂ ਝੂਟੀਆਂ ਜਾ ਰਹੀਆਂ ਨੇ, ਚਾਹੇ ਛੋਟੇ ਬੱਚੇ ਹੋਣ, ਚਾਹੇ ਉਹ ਵੱਡੀਆਂ ਜਿਹੜੀਆਂ ਉਮਰ ਦੀਆਂ ਔਰਤਾਂ ਹੋਣ, ਉਹਨਾਂ ਵੱਲੋਂ ਦੂਜੇ ਪਾਸੇ ਨੱਚਣ ਗਾਉਣ ਦਾ ਪ੍ਰੋਗਰਾਮ ਦਾ ਇੰਤਜ਼ਾਮ ਵੀ ਪੂਰੇ ਤੌਰ ਤੇ ਕੀਤਾ ਗਿਆ ਹੈ। ਹਰ ਇੱਕ ਰੰਗ ਮਾਣਨ ਦਾ ਜਿਹੜਾ ਹੈ ਇੱਥੇ ਤਸਵੀਰ ਜਿਹੜੀ ਉਹ ਨਜ਼ਰ ਆ ਰਹੀ ਆ। ਸੱਜ ਕੇ ਪਰਾਂਦੀਆਂ ਪਾ ਕੇ, ਪੰਜਾਬੀ ਸੂਟ ਪਾ ਕੇ ਆਖਿਰਕਾਰ ਕੁੜੀਆਂ ਜਿਹੜੀਆਂ ਨੇ ਇੱਥੇ ਪਹੁੰਚੀਆਂ ਨੇ।
ਤੀਆਂ ਉੱਥੇ ਲੱਗਦੀਆਂ ਨੇ ਜਿੱਥੇ ਹੁੰਦੀਆਂ ਨੇ ਧੀਆਂ, ਤੇ ਧੀਆਂ ਉਹਨਾਂ ਨੂੰ ਮਿਲਦੀਆਂ ਨੇ ਜਿਹੜੇ ਲੋਕ ਵਡਭਾਗੇ ਹੁੰਦੇ ਨੇ, ਜਿਨ੍ਹਾਂ ਨੂੰ ਪਰਮਾਤਮਾ ਉਹ ਸੋਚ ਦਿੰਦਾ ਏ ਕਿ ਜੇਕਰ ਧੀ ਸਾਡੇ ਘਰ ਦੇ ਵਿੱਚ ਆ ਤਾਂ ਉਹ ਵਿਹੜਾ ਜਿਹੜਾ ਹੈਗਾ ਭਾਗਾਂ ਵਾਲਾ ਏ। ਉਹ ਵਿਹੜੇ ਭਾਗਾਂ ਵਾਲੇ ਹੁੰਦੇ ਨੇ ਜਿੱਥੇ ਧੀਆਂ ਖੁੱਲ੍ਹ ਕੇ ਹੱਸਦੀਆਂ ਨੇ, ਜਿੱਥੇ ਖੁੱਲ੍ਹ ਕੇ ਨੱਚਦੀਆਂ ਨੇ। ਤੇ ਅੱਜ ਮੈਂ ਆਪਣੀ ਭੈਣ, ਵੱਡੀ ਭੈਣ ਹਰਜਿੰਦਰ ਕੌਰ ਸੋਹਾਣਾ ਨੂੰ, ਜਿੱਥੇ ਬਤੌਰ ਐਮ ਸੀ ਇਹਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਬਾਕਮਾਲ ਨੇ, ਉੱਥੇ ਹੀ ਜਦੋਂ ਅਸੀਂ ਪੰਜਾਬੀ ਸੱਭਿਆਚਾਰ ਦੀ ਗੱਲ ਕਰਦੇ ਹਾਂ, ਸਾਡੇ ਘੱਗਰੇ, ਸਾਡੀਆਂ ਫੁਲਕਾਰੀਆਂ, ਸਾਡੇ ਝੁਮਕੇ, ਸਾਡੀਆਂ ਉਹ ਫੁਲਕਾਰੀਆਂ ਦੀਦੀ ਕਿਤੇ ਨਾ ਕਿਤੇ ਅਲੋਪ ਹੁੰਦੀਆਂ ਜਾ ਰਹੀਆਂ ਨੇ, ਤੇ ਬਹੁਤ ਘੱਟ ਲੋਕ ਅਜਿਹੇ ਹੁੰਦੇ ਨੇ ਜਿਹੜੇ ਇਸ ਨੂੰ, ਸਾਡੇ ਪੰਜਾਬੀ ਸੱਭਿਆਚਾਰ ਨੂੰ, ਬੜਾ ਮਾਣ ਮੱਤਾ ਪੰਜਾਬੀ ਸੱਭਿਆਚਾਰ ਆ ਸਾਡਾ, ਪੰਜਾਬੀ ਵਿਰਸਾ ਹੈ, ਉਹਨਾਂ ਨੂੰ ਸੰਭਾਲਣ ਦਾ ਕੰਮ ਕਰਦੇ ਨੇ। ਤੇ ਅੱਜ ਤੁਸੀਂ ਦੇਖ ਰਹੇ ਹੋ ਗਿਣਤੀ ਬਹੁਤ ਵੱਡੀ ਆ, ਸਾਰੀਆਂ ਮੈਂ ਕਹਾਂਗੀ ਪੂਰਾ Mohali ਚੱਲ ਕੇ ਆ ਗਿਆ, ਸੁਹਾਣੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਬਹੁਤ ਬਹੁਤ ਮੁਬਾਰਕਾਂ ਜੀ।
ਤੁਸੀਂ ਮੈਮ ਕੀ ਕਹੋਗੇ ਕਿ ਤੁਹਾਡਾ ਉਪਰਾਲਾ ਹੈ, ਤੁਹਾਡੇ ਵੱਲੋਂ ਹੀ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ, ਆਖਿਰਕਾਰ ਇਹ ਜਿਹੜੇ ਰੌਣਕਾਂ ਲੱਗੀ?
ਦੇਖੋ ਜੀ, ਇਹ ਕਰਾਉਣ ਵਾਲਾ ਤਾਂ ਸਾਰਾ ਕੁਝ ਰੱਬ ਹੁੰਦਾ ਤੇ ਸਾਨੂੰ ਸਭ ਤੋਂ ਵੱਧ ਵਿਸ਼ਵਾਸ ਹੈ ਬਾਬਾ ਹਨੂੰਮਾਨ ਸਿੰਘ ਜੀ ਤੇ, ਵੀ ਜਿਹੜੇ ਕੰਮ ਨੂੰ ਅਸੀਂ ਸੋਚਦੇ ਹਾਂ ਉਹ ਆਪੇ ਨੇਪਰੇ ਚਾੜ੍ਹ ਆਉਂਦੇ ਆ, ਸਾਨੂੰ ਪਤਾ ਹੀ ਨਹੀਂ ਲੱਗਦਾ ਕਦੋਂ ਸਾਡੇ ਕੰਮ ਆਪਣੇ ਆਪ ਨੇਪਰੇ ਚੜ੍ਹ ਜਾਂਦੇ ਆ। ਤੇ ਮੈਂ ਬਹੁਤ ਹੀ ਸਾਰੀਆਂ ਬੀਬੀਆਂ ਨੂੰ ਵਧਾਈ ਦਿੰਦੀ ਹਾਂ ਵੀ ਜਿਹੜੇ ਇੱਕ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਹੁੰਮ ਹੁਮਾ ਕੇ ਪਹੁੰਚੀਆਂ, ਤੇ ਇਹ ਜਿਹੇ ਉਪਰਾਲੇ ਸਾਨੂੰ ਕਿਤੇ ਨਾ ਕਿਤੇ ਕਰਾਉਂਦੇ ਰਹਿਣਾ ਚਾਹੀਦਾ, ਜਿਸ ਤੋਂ ਕਿ ਸਾਡੇ ਜਿਹੜੇ ਪੁਰਾਣਾ ਸੱਭਿਆਚਾਰ ਹੈ ਉਹ ਜਿਹੜਾ ਅਲੋਪ ਹੁੰਦਾ ਸੀ ਉਹ ਸਾਨੂੰ ਦੁਬਾਰਾ ਤੋਂ ਯਾਦ ਆਉਣ ਲੱਗ ਗਿਆ।
ਸਰ, ਅੱਜ ਰੌਣਕਾਂ ਲੱਗ ਚੁੱਕੀਆਂ ਨੇ, ਵਿਹੜੇ ਦੇ ਵਿੱਚ ਆਇਆ ਤੇ ਜਿਵੇਂ ਲੋਕ ਪਹੁੰਚ ਰਹੇ ਨੇ, ਕਿਸ ਤਰੀਕੇ ਦਾ ਲੱਗ ਰਿਹਾ ਆਖਿਰਕਾਰ ਦੇਖ ਕੇ ਕਿ ਉਹ ਜਿਹੜਾ ਇੱਕ ਮਿਸ਼ਨ ਹੈ ਉਹ ਕਾਮਯਾਬ ਹੁੰਦਾ ਨਜ਼ਰ ਆ ਰਿਹਾ, ਕੁੜੀਆਂ ਨੂੰ ਇਕੱਠੇ ਕਰਨਾ, ਧੀਆਂ ਨੂੰ ਇਕੱਠੇ ਕਰਨਾ ਤੇ ਕੁੜੀ ਬਚਾਓ ਕੁੜੀ ਪੜਾਓ ਦਾ ਇੱਕ ਮੈਸੇਜ ਦੇਣਾ?
ਬਿਲਕੁਲ ਜੀ, ਮੈਂ ਮੰਨਦੀ ਹਾਂ, ਜਦੋਂ ਮੈਂ ਇੱਕ ਲੇਡੀ ਹੋ ਕੇ ਆਪਣੇ ਏਰੀਏ 'ਚ ਜਿੱਥੇ ਤੱਕ ਲੋਕਾਂ ਨੂੰ ਉਮੀਦ ਹੁੰਦੀ ਹੈ, ਮੈਂ ਉੱਥੇ ਤੱਕ ਉਹਨਾਂ ਦੀਆਂ ਉਮੀਦਾਂ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਦੀ ਹਾਂ ਅਤੇ ਮੈਂ ਇਹੀ ਆਸ ਕਰਦੀ ਹਾਂ ਵੀ ਮੇਰੇ ਹਲਕੇ ਦੀ ਕਿਆ, ਮੇਰੇ ਪੂਰੇ Punjab ਦੀਆਂ ਕੁੜੀਆਂ ਅੱਗੇ ਵੱਧ ਕੇ ਮੇਰੀ ਦੀ ਤਰ੍ਹਾਂ ਅਤੇ ਜਿਸ ਤਰ੍ਹਾਂ ਸਾਡੇ ਹਰਸਿਮਰਤ ਬਾਦਲ ਜੀ ਹੈ, ਉਹਨਾਂ ਦੀ ਬਦੌਲਤ ਬੀਬੀ ਦੀ ਤਰ੍ਹਾਂ ਅਸੀਂ ਸਾਰਾ, ਬੀਬਾ ਜੀ ਦੀ ਤਰ੍ਹਾਂ ਅਸੀਂ ਸਾਰੇ ਚੱਲ ਰਹੇ ਹਾਂ, ਉਸੇ ਤਰ੍ਹਾਂ ਸਾਡੀਆਂ ਕੁੜੀਆਂ ਧੀਆਂ ਭੈਣਾਂ ਜਿਹੜੀਆਂ ਕਿਤੇ ਘਰੇ ਅਲੋਪ ਹੋਈ ਬੈਠੀਆਂ ਸੀ, ਉਹ ਬਾਹਰ ਨਿਕਲਣ ਅਤੇ ਜਿਸ ਤੋਂ ਸਾਡੀ ਇੱਕ ਆਪਣੀ ਅਲੱਗ ਤੋਂ ਪਹਿਚਾਣ ਬਣ ਸਕੇ। ਧੰਨਵਾਦ।
ਸੋ ਦੇਖੋ, ਤਸਵੀਰ ਦਿਖਾਉਂਦੇ ਆ ਜਿੱਥੇ ਨੱਚਦੀਆਂ ਜਿਹੜੀਆਂ ਇਸਤਰੀਆਂ ਨੂੰ ਨਜ਼ਰ ਆ ਰਹੀਆਂ ਨੇ, ਗਿੱਧਾ ਪਾਉਣ ਨਜ਼ਰ ਆ ਰਹੀਆਂ। ਇਹ ਇੱਕ ਮਾਹੌਲ ਹੈ ਜਿਹੜਾ ਅੱਜ ਇੱਥੇ ਸਿਰਜਿਆ ਗਿਆ ਹੈ, ਆਪਣੀ ਇੱਕ ਵੱਖਰੀ ਤਸਵੀਰ ਜਿਹੜੀ ਆਖਿਰਕਾਰ ਇੱਥੇ ਨਜ਼ਰ ਆ ਰਹੀ ਹੈ। ਤੀਆਂ ਦੇ ਇਸ ਮੌਕੇ ਦੇ ਉੱਤੇ ਫਿਲਮ ਇੰਡਸਟਰੀ ਨਾਲ ਜੁੜੀਆਂ ਹੋਈਆਂ ਬਹੁਤ ਸਾਰੇ ਹਸਤੀਆਂ ਵੀ ਨਜ਼ਰ ਆ ਰਹੀਆਂ, ਪੰਗੂ ਮੈਡਮ ਨੇ, ਰਾਜਕੌਰ ਮੈਡਮ ਨੇ, ਤਮਾਮ ਇੱਥੇ ਨਜ਼ਰ ਆ ਰਿਹਾ। ਪੰਗੂ ਮੈਡਮ, ਕੀ ਕਹੋਗੇ ਅੱਜ ਦੇ ਦਿਨ ਨੂੰ ਲੈ ਕੇ ਤੁਸੀਂ ਆਏ?
ਦੇਖੋ, ਸਾਉਣ ਦਾ ਮਹੀਨਾ ਚੱਲ ਰਿਹਾ ਤੇ ਮੈਨੂੰ ਇਹ ਲੱਗਦਾ ਕਿ ਜਿਵੇਂ ਥਾਂ ਥਾਂ ਤੇ ਤੀਆਂ ਦੇ ਮੇਲੇ ਲੱਗ ਰਹੇ ਨੇ ਤੇ ਇਹ ਕਲਚਰ ਨਾਲ ਬੱਚੇ ਜੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਨੂੰ ਵਧੀਆ ਲੱਗ ਰਿਹਾ, ਕਿਉਂਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਇਹਨਾਂ ਗੱਲਾਂ ਬਾਰੇ ਪਤਾ ਹੀ ਨਹੀਂ। ਜਾਂ ਡੀਜੇ ਲੱਗਦਾ, ਬੱਚੇ ਨੱਚੀ ਜਾਂਦੇ ਆ, ਉਹਨਾਂ ਨੂੰ ਤੀਆਂ ਦਾ ਮੀਨਿੰਗ ਹੀ ਨਹੀਂ ਪਤਾ। ਤੇ ਜਿਹੜਾ ਸਾਡੇ ਦਾਦੀਆਂ, ਸਾਡੀਆਂ ਚਾਚੀਆਂ ਤਾਈਆਂ ਤੋਂ ਚੱਲਿਆ ਆ ਰਿਹਾ ਸੀਗਾ ਸਾਰਾ ਕਲਚਰ ਸਾਡਾ, ਇਸ ਬਹਾਨੇ ਜਿਹੜੀਆਂ ਕੁੜੀਆਂ, ਅੱਜ ਦਾ ਯੁੱਗ ਹੈ ਜਿਹੜਾ ਉਹ ਇਕੱਲੇ ਇਕੱਲੇ ਰਹਿਣ ਦਾ ਯੁੱਗ ਹੋ ਗਿਆ, ਤੇ ਡਿਪਰੈਸ਼ਨ ਚੋਂ ਬਾਹਰ ਨਿਕਲ ਕੇ ਹੱਸਦੀਆਂ, ਨੱਚਦੀਆਂ, ਗਾਉਂਦੀਆਂ, ਪੇਕੇ ਘਰ ਆ ਜਾਂਦੀਆਂ ਕੁੜੀਆਂ ਬਹਾਨੇ ਨਾਲ, ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ।
ਹਾਂਜੀ, ਮੈਂ ਬਹੁਤ ਖੁਸ਼ ਹਾਂ ਕਿ ਇੱਦਾਂ ਦੇ ਪ੍ਰੋਗਰਾਮ ਜਿਹੜੇ ਹੋ ਰਹੇ ਨੇ। ਹੁਣ ਬਹੁਤ ਜ਼ਿਆਦਾ ਜਿਹੜੀਆਂ ਲੇਡੀਜ਼ ਇੱਦਾਂ ਦੇ ਐਫਰਟਸ ਕਰ ਰਹੀਆਂ ਨੇ। ਬਹੁਤ ਤੀਆਂ ਦੇ ਪ੍ਰੋਗਰਾਮ ਹੁੰਦੇ ਨੇ ਜਿਹਦੇ ਵਿੱਚ ਬੁਟੀਕਸ ਵਾਲੀਆਂ ਜ਼ਿਆਦਾਤਰ, ਪਾਰਲਰ ਜਿਨ੍ਹਾਂ ਨੇ ਸੈਲੂਨ ਵਗੈਰਾ, ਉਹ ਸਾਰੇ ਇਕੱਠੇ ਹੋ ਕੇ ਕੋਲੈਬ ਦੇ ਵਿੱਚ ਕੰਮ ਕਰਦੇ ਨੇ ਅਤੇ ਬਹੁਤ ਚੰਗਾ ਲੱਗਦਾ ਜਦੋਂ ਇੱਦਾਂ ਇੱਕ ਜਿਹੜਾ ਪ੍ਰੋਗਰਾਮ ਹੈ, ਜਿਹੜਾ ਕਲਚਰ ਨੂੰ ਸਾਂਭਣ ਵਾਲਾ ਅਤੇ ਉੱਥੇ ਸਾਨੂੰ ਵੀ ਬੁਲਾਇਆ ਜਾਂਦਾ ਅਤੇ ਅਸੀਂ ਵੀ ਉਹਦੇ ਨਾਲ ਜੁੜਦੇ ਹਾਂ ਅਤੇ ਸਾਡੀ ਪੰਜਾਬੀ ਮਾਂ ਬੋਲੀ ਨੂੰ ਅਸੀਂ ਜਿਉਂਦਾ ਰੱਖ ਸਕਦੇ ਹਾਂ। ਸੋ ਚੰਗਾ ਲੱਗਦਾ।
ਪਹਿਲਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਕਰਦੀ ਹਾਂ, ਜਿਹੜਾ ਕਿ ਤੁਸੀਂ ਧੀਆਂ ਤੇ ਤੀਆਂ ਨੂੰ ਕਵਰ ਕਰਨ ਆਏ ਹੋ। ਮੈਂ Parmindersohana ਤੇ ਉਹਨਾਂ ਦੀ ਵਾਈਫ, ਜਿਨ੍ਹਾਂ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ ਹੈ, ਪੂਰੀ Mohali, ਪੂਰੇ ਪਿੰਡਾਂ ਦੀਆਂ ਤੇ Mohali ਦੀਆਂ ਬੀਬੀਆਂ ਨੂੰ ਇਕੱਠੇ ਕਰਕੇ ਅੱਜ ਇਹ ਤੀਆਂ ਤਰਿੰਜਣਾ ਦਾ ਕੰਪੀਟੀਸ਼ਨ ਕਰਾਇਆ। ਬੜਾ ਸੋਹਣਾ ਮੇਲਾ ਤੇ ਬੜਾ ਹੀ ਵਧੀਆ ਪ੍ਰਬੰਧ ਕੀਤਾ। ਭਾਵਾਂ ਕਿ ਅੱਜ ਮੀਂਹ ਸੀ, ਪਰ ਫਿਰ ਵੀ ਬੜਾ ਅੱਛਾ ਟੈਂਟ ਲਾ ਕੇ ਓਪਨ ਦੇ ਵਿੱਚ ਜਿਵੇਂ ਤੀਆਂ ਹੋਣੀਆਂ ਚਾਹੀਦੀਆਂ, ਉਵੇਂ ਤੀਆਂ ਕਰ ਰਹੇ ਨੇ। ਮੈਂ ਅੱਜ ਤੀਆਂ ਦੇ ਤਿਉਹਾਰ ਤੇ ਸਰਦਾਰ ਪਰਮਿੰਦਰ ਸਿੰਘ ਸੋਹਾਣਾ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਹੜਾ ਕਿ ਸਾਡੀਆਂ ਧੀਆਂ ਤੇ ਤੀਆਂ ਦੀ ਨੂੰ ਪਿਆਰ ਨਾਲ ਜਿਹੜਾ ਇਹ ਤਿਉਹਾਰ ਕਰ ਰਹੇ ਨੇ ਔਰ ਬੜੇ ਟ੍ਰੈਡੀਸ਼ਨਲ ਤਰੀਕੇ ਨਾਲ ਕਰ ਰਹੇ ਨੇ। ਪੀਂਘਾਂ ਵੀ ਪਾਈਆਂ ਹੈ, ਚਰਖੇ ਵੀ ਕਤਾਏ ਹੈ, ਕੰਪੀਟੀਸ਼ਨ ਹੋ ਰਿਹਾ। ਮੈਂ ਤੁਹਾਡੇ ਚੈਨਲ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੀਆਂ ਦਾ ਇਹ ਜਿਹੜਾ ਫੰਕਸ਼ਨ ਮਨਾਇਆ ਜਾ ਰਿਹਾ, ਉੱਥੇ ਖਾਸ ਤੌਰ ਤੇ ਜਸਵਿੰਦਰ ਬਰਾੜ ਹੋਣੀ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਬੱਚੇ ਜਿਹੜੇ ਨੇ ਅਜੇ ਫੋਟੋ ਖਿਚਾਉਂਦੇ ਜਿਹੜੇ ਨੇ ਆਏ ਨੇ। ਕੀ ਕਹੋਗੇ ਮੈਡਮ, ਅੱਜ ਦੇ ਦਿਨ ਤੁਸੀਂ ਆਏ ਹੋ ਖਾਸ ਕਰਕੇ ਇੱਥੇ ਤੀਆਂ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੀਆਂ ਤੀਜ ਦੀਆਂ, ਉਹ ਕਹਿੰਦੇ ਹੁੰਦੇ ਨਾ ਵੀ ਬਾਹਲੀ ਖੁਸ਼ੀ ਚ ਹੰਝੂ ਆ ਜਾਂਦੇ ਆ। ਸ਼ੁਕਰ ਹੈ ਸਾਡੀਆਂ ਲੇਡੀਜ਼ Punjab ਦੀਆਂ ਅੱਜ ਦੇ ਦਿਹਾੜੇ 'ਚ ਖੁਸ਼ੀ ਨਾਲ ਨੱਚਣਗੀਆਂ, ਕੁੱਦਣਗੀਆਂ, ਸਾਰਾ ਗੁੱਬ ਗੁਬਾਟ ਇੰਜੋਏ ਕਰਕੇ ਇੱਕ ਪੂਰੇ ਸਾਲ ਦੀ ਐਨਰਜੀ ਅੱਜ ਦੇ ਦਿਨ ਤੇ ਲੈਣੀ ਹੈ। ਮੈਂ ਕਹਿੰਦੀ ਸੀ ਵੀ ਮੈਂ ਅੱਜ ਦੇ ਪੇਰੈਂਟਸ ਤੇ ਬੜੀ ਖੁਸ਼ ਹਾਂ। ਪਹਿਲਾਂ ਜੰਮਣ ਤੋਂ ਡਰਦੇ ਸੀ, ਫਿਰ ਉਹਨਾਂ ਨੂੰ ਪੜ੍ਹਾਉਣ ਤੋਂ ਡਰਦੇ ਸੀ, ਫਿਰ ਉਹਨਾਂ ਨੂੰ ਕੁਝ ਬਣਾਉਣ ਤੋਂ ਡਰਦੇ ਸੀ, ਪਰ ਜਿਹੜੇ ਅੱਜ ਦੇ ਮਾਂ-ਬਾਪ ਨੇ, ਅੱਜ ਦੇ ਪੇਰੈਂਟਸ ਨੇ, ਉਹ ਬ- ਬੇਟੀ ਪੈਦਾ ਵੀ ਕਰਦੇ ਆ, ਫਿਰ ਉਹਦਾ ਪਾਲਣ ਪੋਸ਼ਣ ਦਸ ਮੁੰਡਿਆਂ ਤੋਂ ਵੱਧ ਕਰਦੇ ਆ, ਫਿਰ ਉਹਨੂੰ ਖੰਭ ਦਿੰਦੇ ਆ ਵੀ ਚੱਲ ਪੁੱਤ ਉੱਡ, ਜੋ ਤੇਰੇ ਤੋਂ ਬਣਿਆ ਜਾਂਦਾ ਹੈ ਬਣ। ਐਦੋਂ ਵੱਡੀ ਖੁਸ਼ੀ ਹੋਰ ਕੀ ਹੋ ਸਕਦੀ ਹੈ ਇੱਕ ਔਰਤ ਜਾਤ ਨੂੰ?
ਕਿ ਬਹੁਤ ਸਾਰੀਆਂ ਜਿਹੜੀਆਂ ਇਸ ਸਮੇਂ ਲੇਡੀਜ਼ ਤੁਹਾਨੂੰ ਸੁਣ ਰਹੀਆਂ ਉਹਨਾਂ
ਸਾਰਿਆਂ ਨੂੰ ਮੈਂ ਕਹੂੰਗੀ ਵੀ ਔਰਤ ਹੋਣ ਤੇ ਮਾਣ ਕਰਿਓ, ਡਰਿਓ ਨਾ, ਕਿਉਂਕਿ ਡਰਨਾ ਹਮੇਸ਼ਾ ਬੁਰੇ ਕੰਮ ਤੋਂ ਚਾਹੀਦਾ। ਜਿਹੜੇ ਕੰਮ 'ਚ ਤੁਹਾਡਾ ਦਿਲ ਕਹਿੰਦਾ ਵੀ ਇਹ ਕੰਮ ਅੱਛਾ ਹੈ, ਉਹਦਾ ਨਾਂ ਲੈ ਕੇ ਫਤਿਹ।
ਤੀਆਂ ਦਾ ਪ੍ਰੋਗਰਾਮ Mohali ਦੇ ਵਿੱਚ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿੱਥੇ ਬਤੌਰ ਮੁੱਖ ਮਹਿਮਾਨ ਨੇ ਜਿਹੜੇ ਉਹ Parmindersohana ਪਹੁੰਚੇ ਨੇ, ਟੀਮ ਨਾਲ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਨੇ। ਅੱਜ ਪ੍ਰੋਗਰਾਮ ਕਰਵਾਇਆ ਜਾ ਰਿਹਾ ਇਸਤਰੀ ਵਿੰਗ ਜਿਹੜਾ ਅਕਾਲੀ ਦਲ ਆ ਉਹਨਾਂ ਵੱਲੋਂ ਤੇ SohanaFoundation ਵੱਲੋਂ, ਕਿਵੇਂ ਦੇਖ ਰਹੇ ਹੋ ਸਰ ਪ੍ਰੋਗਰਾਮ?
ਦੇਖੋ ਜੀ, ਇਹ ਪ੍ਰੋਗਰਾਮ ਨਰੋਲ ਇੱਕ ਸਾਡੀ ਪੁਰਾਤਨ ਦਿੱਖ, ਪੁਰਾਤਨ ਸੱਭਿਆਚਾਰ ਨੂੰ ਦਰਸਾਉਂਦਾ ਪ੍ਰੋਗਰਾਮ ਹੈ, ਕਿਉਂਕਿ ਅੱਜ Mohali ਵਰਗਾ ਸ਼ਹਿਰ ਹੈ, ਇਹ ਸ਼ਹਿਰ ਦੇ ਵਿੱਚ ਅੱਜ ਪੁਰਾਤਨ ਦਿੱਖਾਂ, ਪੁਰਾਤਨ ਸੱਭਿਆਚਾਰ ਅਲੋਪ ਹੁੰਦਾ ਜਾ ਰਿਹਾ, ਉਹਨੂੰ ਸਾਂਭਣ ਦਾ ਇੱਕ ਯਤਨ SohanaFoundation ਔਰ ਸਾਡੇ ਇਸਤਰੀ ਅਕਾਲੀ ਦਲ ਵੱਲੋਂ ਕੀਤਾ ਜਾ ਰਿਹਾ, ਜਿਹੜਾ ਕਿ ਬੜਾ ਸ਼ਲਾਘਾਯੋਗ ਹੈ। ਅੱਜ ਹਜ਼ਾਰਾਂ ਦੀ ਤਾਦਾਦ 'ਚ ਇੱਥੇ ਬੀਬੀਆਂ ਪਹੁੰਚੀਆਂ। ਸੋ ਮੈਂ ਧੰਨਵਾਦ ਕਰਦਾ ਸਾਡੀ ਸਾਰੀ ਟੀਮ ਜਿਹਨੇ ਅਰੇਂਜਮੈਂਟ ਕਰੇ, ਜਿਹਨੇ ਪ੍ਰੋਗਰਾਮ ਲਿਖਿਆ। ਸੋ ਇਹ ਪ੍ਰੋਗਰਾਮ ਦੇ ਵਿੱਚ ਆ ਕੇ ਬੀਬੀਆਂ ਦਾ ਹੌਸਲਾ ਵਧੂਗਾ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਇਨਾਮ ਬੀਬੀਆਂ ਨੂੰ, ਕੋਈ ਪਾਰਟੀਸਪੇਟ ਜਿਹੜੀਆਂ ਬੀਬੀਆਂ ਕਰ ਰਹੀਆਂ ਉਹਨਾਂ ਨੂੰ ਇਨਾਮ ਵੀ ਦਿੱਤੇ ਜਾਣੇ ਆ, ਤੇ ਉਸ ਤੋਂ ਬਾਅਦ ਹੋਰ ਬਹੁਤ ਤਰ੍ਹਾਂ ਦੇ ਰੰਗਾ ਰੰਗ ਪ੍ਰੋਗਰਾਮ, ਉਹ ਤੋਂ ਬਾਅਦ ਬੀਬਾ ਜਸਵਿੰਦਰ ਕੌਰ ਬਰਾੜ ਜੀ ਲੱਗੇ ਹੋਏ, ਉਹਨਾਂ ਦਾ ਖੁੱਲ੍ਹਾ ਅਖਾੜਾ। ਸੋ ਇਸ ਕਰਕੇ ਸਾਰੀ ਟੀਮ ਵਧਾਈ ਦੀ ਪਾਤਰ ਹੈ, ਔਰ ਮੈਂ ਤਾਂ ਇਹ ਕਹੂੰਗਾ ਹਰ ਸ਼ਹਿਰ 'ਚ, ਹਰ ਪਿੰਡ 'ਚ ਸਾਡੇ ਇਹ ਪੁਰਾਤਨ ਦਿੱਖ ਵਾਲੇ ਪ੍ਰੋਗਰਾਮ ਹੋਣੇ ਚਾਹੀਦੇ ਤਾਂ ਜੋ ਸਾਡਾ ਸੱਭਿਆਚਾਰ ਆਪਾਂ ਸਾਂਭ ਸਕੀਏ।